ਜਦੋਂ ਵੀ ਅਕਾਲ ਪੁਰਖ ਦੀ ਗੱਲ ਕਰਦੇ ਨਾ, ਤਾਂ ਪੁਰਖ ਅਸੀਂ ਪੁਰਸ਼ ਸਮਝ ਲੈਂਦੇ ਹਾਂ। ਗੁਰਬਾਣੀ ਦੇ ਵਿੱਚ ਵੀ ਜੀਵ ਇਸਤਰੀ ਲਿਖਿਆ ਹੈ, ਹਰ ਸਾਰੇ ਮਨੁੱਖਾਂ ਨੂੰ ਜੀਵ ਇਸਤਰੀ ਕਿਹਾ ਗਿਆ, ਪਰ ਉਹ ਪੁਰਸ਼ ਹੈ, ਇਸਤਰੀ ਹੈ।
ਹਾਂ, ਮਹਾਰਾਜ ਨੂੰ ਜਿਹੜਾ ਸੰਬੋਧਨ ਕੀਤਾ ਨਾ, ਪਤੀ ਰੂਪ ਦੇ ਵਿੱਚ ਸੰਬੋਧਨ ਕੀਤਾ ਸਾਡੀ ਸੁਰਤੀ ਨੇ, ਜੀਵ ਰੂਪ ਇਸਤਰੀ, ਸੁਰਤੀ ਪਤਨੀ ਹੈ, ਮਾਲਕ ਨੂੰ ਪੁਰਖ, ਕਿਉਂਕਿ ਇੱਥੇ ਪੁਰਖ ਪ੍ਰਧਾਨ ਆ ਨਾ, ਤੇ ਔਰਤ ਜਿਹੜੀ ਹੈ ਉਹ ਸਹਾਇਕ ਆ, ਹਨਾ।
ਹੂੰ ਹੂੰ
ਤੇ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਆਪਾਂ ਨੂੰ ਸਮਝਾਇਆ ਕਿ ਇਹ ਪਤੀ ਪਰਮੇਸ਼ਰ ਹੈ ਆਪਣਾ, ਸੁਰਤੀ ਦੀਆਂ ਲਾਵਾਂ ਹੋਣੀਆਂ, ਜਿਹੜੀਆਂ ਚਾਰ ਲਾਵਾਂ ਨੇ ਜਾਂ ਸੱਤ ਲਾਵਾਂ ਬਾਬਾ ਕਬੀਰ ਜੀ ਬਚਨ ਕਰਦੇ ਨੇ ਗੁਰਬਾਣੀ 'ਚ, ਉਹ ਸੁਰਤੀ ਦੀਆਂ ਅਕਾਲ ਪੁਰਖ ਵਾਹਿਗੁਰੂ ਨੇ। ਇਹ ਪੀਕਾ ਘਰ ਹੈ, ਇੱਥੋਂ ਵਿਆਹ ਕੇ ਦਸਵੇਂ ਘਰ ਸਹੁਰੇ ਘਰ ਵਿੱਚ ਲੈ ਕੇ ਜਾਣਾ ਮਹਾਰਾਜ ਨੇ ਸਾਨੂੰ। ਜਿੱਦਾਂ ਆਹ ਦੁਨਿਆਵੀ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਅਸੀਂ ਬ੍ਰਹਮੰਡ ਦੇਖਦੇ, ਜਿੱਦਾਂ ਲੜਕੇ ਲੜਕੀ ਦਾ ਵਿਆਹ ਹੁੰਦਾ ਏ, ਜਿੱਦਾਂ ਉਹਦੀ ਜੰਜ ਚੜ੍ਹਦੀ ਏ, ਬੈਂਡ ਬਾਜੇ ਵੱਜਦੇ ਆ, ਸ਼ਗਨ ਲਾਇਆ ਜਾਂਦਾ ਏ, ਹੈ ਨਾ, ਮੁੱਖ ਨੂੰ ਮਿੱਠਾ ਲਾਇਆ ਜਾਂਦਾ ਏ, ਸੋ ਸੇਮ ਹੀ ਅੰਦਰ ਦਾ ਖੇਡ ਚੱਲ ਰਿਹਾ ਕਿ ਜਦੋਂ ਆਪਾਂ ਆਪਣੀ ਸੁਰਤੀ ਵਿਕਾਰਾਂ ਨਾਲ ਭਰੀ ਹੋਈ ਮਾਲਕ ਨੂੰ ਯਾਦ ਕਰਦੀ, ਮਹਾਰਾਜ ਜੀ ਮੈਂ ਤਾਂ ਤੇਰੇ ਤੋਂ ਵਿਛੜ ਚੁੱਕੀ ਹਾਂ, ਕਿਰਪਾ ਕਰੋ, ਦਇਆ ਕਰੋ, ਮੈਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਮੇਰੇ ਮਨ ਨੂੰ ਐ ਮੈਲ ਲੱਗ ਚੁੱਕੀ ਹੈ ਪਾਪਾਂ ਦੀ, ਅਪਰਾਧਾਂ ਦੀ, ਮੈਨੂੰ ਬਖਸ਼ ਲਓ, ਮੇਰੇ ਔਗਣ, ਮੈਂ ਪਾਪੀ ਹਾਂ। ਜਦੋਂ ਤੜਫਦੀ ਨਾ ਸੁਰਤੀ, ਫਿਰ ਮਹਾਰਾਜ ਇਹਦੇ ਔਗਣ ਮਾਫ ਕਰ ਦਿੰਦੇ ਨੇ, ਕਿਉਂਕਿ ਦਿਆਲੂ ਕਿਰਪਾਲੂ ਹੈ ਨਾ, ਬਖਸ਼ਿੰਦ ਪਿਤਾ ਹੈ।
ਹੂੰ
ਜਦੋਂ ਔਗਣ ਮਾਫ ਕਰਦੇ ਨੇ, ਫਿਰ ਮਹਾਰਾਜ ਸਾਡੇ ਅੰਦਰ ਵਿਆਹੁਣ ਵਾਸਤੇ ਸੁਰਤੀ ਨੂੰ ਆਉਂਦੇ ਨੇ। ਜਦੋਂ ਸੁਰਤੀ ਸਤੋਗੁਣ ਤੇ ਆ ਜਾਂਦੀ ਹੈ ਤੇ ਬੇਨਤੀਆਂ ਕਰਦੀ ਹੈ, ਜਦੋਂ ਅਨਹਦ ਸ਼ਬਦ ਪ੍ਰਗਟ ਹੋ ਜਾਂਦੇ ਆ, ਜਦੋਂ ਬੇਨਤੀਆਂ ਕਰਦੀ ਹੈ, ਫਿਰ ਮਹਾਰਾਜ ਕਹਿ ਰਹੇ ਨੇ ਤਨ ਰੈਣੀ ਮਨ ਪੁਨਰਪ ਕਰਹੁ ਪਾਂਚੋ ਤਤ ਬਰਾਤੀ। ਇਹ ਪੰਜੇ ਤੱਤ ਬਰਾਤੀ, ਜਿੱਦਾਂ ਮਿੱਤਰ ਦੋਸਤ ਰਿਸ਼ਤੇਦਾਰ ਬਰਾਤ ਦੇ ਜਾਂਦੇ ਆ ਨਵੇਂ ਲੀੜੇ ਪਾ ਕੇ, ਇੱਦੇ ਪੰਜੇ ਤੱਤ ਜਿਹੜੇ ਬਰਾਤ ਬਰਾਤੀ ਬਣਦੇ ਨੇ, ਪਾਂਚੋ ਤੱਤ ਬਰਾਤੀ, ਰਾਮ ਰਾਏ ਸੋ ਭਾਵਰ ਲਿਓ ਆਤਮ ਤੇ ਰੰਗ ਰਾਤੀ, ਗਾਓ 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 ਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ।
ਹੂੰ
ਰਾਮ ਹੈ ਵਾਹਿਗੁਰੂ, ਇਸ ਗ੍ਰਹਿ ਦੇ ਵਿੱਚ ਆਉਂਦੇ ਨੇ, ਬੈਂਡ ਵਾਜੇ ਜਿੱਦਾਂ ਵੱਜਦੇ ਨੇ ਜੰਜ ਦੇ ਅੱਗੇ, ਇੱਥੇ ਜਦੋਂ ਮਾਲਕ ਆਉਂਦਾ ਅਨਹਦ ਸ਼ਬਦ ਪ੍ਰਗਟ ਹੁੰਦੇ, ਗੁਰੂ ਸ਼ਬਦੀ ਗੋਬਿੰਦ ਗੱਜਿਆ।
ਹੂੰ ਹੂੰ
ਆਪਣੇ ਖੜ ਚੱਕਰ ਹਿਲਦੇ ਨੇ, ਛੇ ਖੜ ਚੱਕਰ ਨੇ, ਉਹ ਹਿਲਦੇ ਨੇ। ਜਦੋਂ ਖੜ ਚੱਕਰ ਹਿਲਦੇ ਪਤਾ ਸੁਰਤੀ, ਕਿਉਂਕਿ ਅੰਦਰ ਦਾ ਵਿਆਹ ਜਿਹਦੇ ਨਾਲ ਹੁੰਦੀਆਂ ਲਾਵਾਂ ਉਹਨੂੰ ਪਤਾ ਲੱਗਦਾ, ਹੈ ਨਾ।
ਹੂੰ ਹੂੰ
ਜਦੋਂ ਸ਼ਬਦ ਆਉਂਦਾ ਵਿਆਹੁਣ ਵਾਸਤੇ, ਫਿਰ ਮਹਾਰਾਜ ਗੁਰਬਾਣੀ ਵਿੱਚ ਕਹੇ ਕਬੀਰ ਮੋਹਿ ਵਿਆਹੇ ਚਲੇ ਹੈ ਪੁਰਖ ਏਕ ਭਗਵਾਨਾ।
ਹੂੰ
ਫਿਰ ਉਹ ਮਹਾਰਾਜ ਸਾਨੂੰ ਵਿਆਹ ਕੇ ਦਸਵੇਂ ਘਰ ਦੇ ਵਿੱਚ ਲਿਜਾਂਦੇ। ਸਾਰਾ ਸੀਨ ਬਾਬਾ ਕਬੀਰ ਜੀ ਨੇ ਆਪਾਂ ਨੂੰ ਦੱਸਿਆ। ਫਿਰ ਚੌਥੇ ਪਾਤਸ਼ਾਹ ਨੇ ਆਪਾਂ ਨੂੰ ਚਾਰ ਲਾਵਾਂ ਰੂਪ ਦੇ ਵਿੱਚ ਇੱਧਰੋਂ ਦੱਸਤਾ, ਇਹਨੂੰ ਪੂਰਬ ਵਾਲਾ ਪਾਸਾ ਕਿਹਾ, ਇਹਨੂੰ ਪੱਛਮ ਵਾਲਾ ਪਾਸਾ ਕਿਹਾ, ਜਿਹਨੂੰ ਕਹਿੰਦੇ ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇ ਧਰਮ ਦ੍ਰਿੜੋ ਪਾਪ ਤੇ ਆਇਆ ਬਲਰਾਮ ਜੀਓ। ਪਹਿਲਾ ਕਰਮ ਵਿੱਚ ਸੁਰਤੀ ਸਾਡੀ ਫਸੀ ਹੋਈ ਸੀ, ਕਰਮ ਕਰਮ ਦੇ ਵਿੱਚ ਵੱਜ ਗਏ, ਇਹੋ ਜਿਹੇ ਕਰਮ ਕਰ ਲਏ, ਤੇ ਫਿਰ ਮਹਾਰਾਜ ਨੇ ਕਿਰਪਾ ਕਰ ਦਿੱਤੀ, ਨਾਮ ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ।
ਹੂੰ।
ਫਿਰ ਅਸੀਂ ਨਾਮ ਨੂੰ ਦ੍ਰਿੜ ਕਰਨਾ, ਵਾਹਿਗੁਰੂ, ਤੇ ਅੰਦਰੋਂ ਨਾਮ ਗੁਰਮੰਤਰ ਜਪ ਕੇ ਪ੍ਰਗਟ ਹੋ ਗਿਆ, ਉਹਨੂੰ ਦ੍ਰਿੜ ਕਰਨਾ ਸ਼ੁਰੂ ਕਰ ਦਿੱਤਾ। ਫਿਰ ਮਹਾਰਾਜ ਕਹਿੰਦੇ ਉਹ ਅਵਸਥਾ ਬਣ ਗਈ, ਅੰਦਰੋਂ ਰਸ ਚੱਲਣਾ ਸ਼ੁਰੂ ਹੋ ਗਿਆ, ਸਹਿਜ ਆਨੰਦ ਹੋਆ ਬੜ ਭਾਗੀ ਮਨ ਹਰ ਹਰ ਮੀਠਾ ਲਾਇਆ। ਸਰਬਾਲਾ ਲਾੜਾ ਬਿਠਾਇਆ ਜਾਂਦਾ ਏ, ਲਾੜੇ ਦੇ ਮੁੱਖ ਦੇ ਵਿੱਚ ਮਿੱਠਾ ਪਾਇਆ ਜਾਂਦਾ। ਜਦੋਂ ਆਪਾਂ ਸਿਮਰਨ ਕਰਦੇ ਹਾਂ, ਆਪਣਾ ਜਿਹੜੀ ਲਿਵ ਹੈ ਆ ਦਾੜਾਂ ਰਾਹੀਂ ਦੰਦਾਂ ਰਾਹੀਂ ਉੱਪਰੋਂ ਫਿਰ ਆਪਣੇ ਦਸਮ ਦਵਾਰ ਦੇ ਵਿੱਚੋਂ ਅੰਮ੍ਰਿਤ ਚੱਲਦਾ। ਅੰਮ੍ਰਿਤ ਰਸ ਸਤਿਗੁਰੂ ਚਵਾਇਆ, ਦਸਵੇਂ ਦਵਾਰ ਪ੍ਰਗਟ ਹੋਇਆ ਹੈ। ਫਿਰ ਦਸਮ ਦਵਾਰ ਦੇ ਵਿੱਚੋਂ ਪ੍ਰਗਟ ਹੋ ਕੇ ਆਉਂਦਾ
ਚਾਰ ਲਾਵਾਂ ਦਾ ਮੇਨ ਅਸਲ ਦੇ ਵਿੱਚ ਮਤਲਬ ਇਹ ਅੰਦਰੋਂ ਅੰਦਰੂਨੀ ਲਾਵਾਂ ਨੇ।
ਅੰਦਰੂਨੀ ਲਾਵਾਂ। ਹਾਂ, ਪਹਿਲੇ ਸ਼ਬਦ ਤੇ ਮਿੱਠਾ ਆ ਜਾਣਾ, ਪਹਿਲੀ ਲਾਮ ਤੇ ਮਿੱਠਾ ਆਉਂਦਾ। ਜਦੋਂ ਅਭਿਆਸ ਕਰਦੇ ਹਾਂ ਮਨ ਦੀ ਮੈਲ ਨਿਕਲ ਜਾਂਦੀ ਹੈ, ਕਰਮਾਂ ਦੀ ਮੈਲ ਸਾਫ਼ ਹੋ ਜਾਂਦੀ ਹੈ, ਮਨ ਸ਼ੁੱਧ ਹੋ ਜਾਂਦਾ, ਮਿੱਠਾ ਰਸਨਾ।
ਹੂੰ।
ਦੂਜੀ ਦੂਜੀ ਲਾਮ ਤੇ ਅਨਹਦ ਸ਼ਬਦ ਪ੍ਰਗਟ ਹੋ ਜਾਂਦੇ ਆ। ਤੀਜੀ ਲਾਮ ਤੇ ਅਨਹਦ ਨਾਦ, ਅਨਹਦ ਬਾਣੀ ਨਾਦ ਵਜਾਇਆ, ਨਾਦ ਪ੍ਰਗਟ, ਅਨਹਦ ਬਾਣੀ ਤੋਂ ਨਾਦ ਪ੍ਰਗਟ ਹੋ ਜਾਂਦਾ।
ਨਾਦ ਹੋ ਜਾ। ਹੂੰ।
ਜਦੋਂ ਨਾਦ ਪ੍ਰਗਟ ਹੋ ਗਿਆ ਪਰ ਮਿਲਾਪ ਨਹੀਂ ਹਾਲੇ ਹੋਇਆ, ਆਵਾਜ਼ ਸੁਣੀ ਹੈ ਤੁਹਾਡੀ, ਮੈਂ ਸਿਰਫ ਫੋਨ ਤੇ ਆਵਾਜ਼ ਸੁਣੀ ਸੀ, ਤੁਹਾਡੇ ਨਾਲ ਮਿਲਾਪ ਨਹੀਂ ਹੋਇਆ ਸੀ। ਹੁਣ ਤੁਹਾਡਾ ਮੇਰਾ ਪੂਰਨ ਮਿਲਾਪ ਹੈ, ਮੈਂ ਕਹਿ ਸਕਦਾ ਤੁਸ ਮੈਂ ਤੁਹਾਡੇ ਦਰਸ਼ਨ ਕਰ ਰਿਹਾ, ਤੁਹਾਡੀ ਆਵਾਜ਼ ਨੂੰ ਵੀ ਸੁਣਿਆ, ਇਹਨੂੰ ਕਹਿੰਦੇ ਪੂਰਨ ਮਿਲਾਪ।
ਹੂੰ। ਹੂੰ। ਹੂੰ।
ਅਨਹਦ ਸ਼ਬਦ ਪ੍ਰਗਟ, ਨਾਦ ਪ੍ਰਗਟ ਹੋ ਗਿਆ, ਪਰ ਦਰਸ਼ਨ ਨਹੀਂ ਹੋਏ। ਉੱਥੇ ਬਰਾਗ ਹੋਰ ਵੱਧਦਾ ਹੈ, ਇੰਨਾ ਬਰਾਗ ਉੱਥੇ ਮਹਾਰਾਜ ਨੇ ਦੱਸਿਆ ਗੁਰਬਾਣੀ ਰਾਹੀਂ। ਮਹਾਰਾਜ ਕਹਿੰਦੇ ਚਾਰ ਪੈਰ ਚੌ ਜੁਗ ਸਮਾਨੇ, ਰਹਿਣ ਭਈ ਤਬ ਅੰਤ ਨਾ ਜਾਣੇ।
ਹੂੰ। ਹੂੰ।
ਕਹਿੰਦੇ ਇੱਕ ਇੱਕ ਪੈਰ ਇੱਕ ਇੱਕ ਜੁਗ ਸਮਾਨ ਜਾਪਦਾ ਹੈ, ਇੱਕ ਇੱਕ ਜੁਗ ਸਮਾਨ। ਇੰਨਾ ਜਾਣੀ ਕਿ ਸਮਾਂ ਕੱਟਣਾ, ਇੱਕ ਇੱਕ ਪੈਰ ਕੱਟਣਾ ਸੁਰਤੀ ਲਈ ਔਖਾ ਹੋ ਜਾਂਦਾ, ਵਿਛੋੜੇ ਬਰਾਗ ਹੀ ਬਰਾਗ, ਬਰਾਗ ਹੀ ਬਰਾਗ। ਫਿਰ ਮਹਾਰਾਜ ਨੂੰ ਜਦੋਂ ਇੰਨਾ ਸੁਰਤੀ ਗੁਰਮੁਖੋ ਬਰਾਗ ਕਰਦੀ, ਫਿਰ ਮਹਾਰਾਜ ਨੂੰ ਲੈਣ ਆਉਂਦੇ ਆ। ਉਹ ਜਦੋਂ ਲੈਣ ਆਉਂਦੇ ਆ ਨਾ, ਉਹ ਤਾਂ ਉਹੀ ਜਾਣਦਾ, ਵਾਹਿਗੁਰੂ ਹੀ ਜਾਣਦਾ ਉਹ ਕਿੱਦਾਂ ਲੈ ਕੇ ਜਾਂਦੇ ਆ। ਉਸ ਪਿਆਰ ਵਿੱਚ ਮੈਂ ਤਾਂ ਕਹਿੰਦਾ ਸਭ ਨੂੰ ਲੈ ਕੇ ਜਾਣ, ਸਾਰਿਆਂ ਨੂੰ ਜਣਾਉਣ, ਹੁਣ ਪਰਦੇ ਵਿੱਚ ਨਾ ਰੱਖਣ, ਕਿਉਂਕਿ ਉਹ ਪਰਦਾ ਮਹਾਰਾਜ ਨੇ ਪਾਸੇ ਕਰਨਾ, ਪਰਦਾ ਉਹਨੇ ਪਾਇਆ।
ਹੂੰ।
ਜਦੋਂ ਪਹੁੰਚੇ ਸਾਰਾ ਸਾਰਾ ਸੰਸਾਰ ਤੇ ਪਰਦਾ ਮਾਲਕ ਨੇ ਪਾਇਆ, ਆਪ ਹੀ ਗੁਪਤ ਕੀਤਾ ਆ।
ਹੂੰ।
ਮੈਂ ਤਾਂ ਕਹਿੰਦਾ ਸਾਰਿਆਂ 'ਚ ਪ੍ਰਗਟ ਕਰ ਦੇਣ।
ਅਸੀਂ ਨਹੀਂ ਕਿਸੇ 'ਚ ਪ੍ਰਗਟ ਕਰ ਸਕਦੇ, ਉਹ ਉਹਦੀ ਕਿਰਪਾ ਹੀ ਵਰਤਣੀ ਆ। ਸਾਰਿਆਂ 'ਚ ਹੀ ਪ੍ਰਗਟ ਕਰ ਦੇਣ ਮਹਾਰਾਜ। ਸਤ ਜਿਹੜੀ ਆ ਅਸ਼ਾਂਤੀ, ਲੜਾਈ ਝਗੜੇ, ਬੈਰ ਵਿਰੋਧ, ਉਹ ਵੀ ਉੱਥੇ ਜਾ ਕੇ ਇੱਕ ਕਰਨਾ ਹੀ ਹੈ। ਇੱਥੋਂ ਹੀ ਮਹਾਰਾਜ ਪਹਿਲਾਂ ਇੱਥੇ ਸਤਯੁਗ, ਇੱਥੇ ਸੱਚਖੰਡ ਵਰਤਾ ਦੇਣ, ਵਰਤੇਗਾ, ਉਹਦੀ ਕਿਰਪਾ ਵਰਤੇਗੀ। ਬਸ ਉਹ ਬੱਚੇ ਵੱਲ ਦੇਖ ਰਿਹਾ ਕਿ ਬੱਚਾ ਹੁਣ ਵੀ ਘਰ ਆ ਜਾਵੇ, ਹੁਣ ਵੀ ਪਿਤਾ ਦਾ ਕਹਿਣਾ ਮੰਨ ਲਵੇ, ਹੁਣ ਵੀ ਮਾਂ ਪਿਓ, ਧੰਨ ਗੁਰੂ ਗ੍ਰੰਥ ਸਾਹਿਬ ਸਾਡੇ ਮਾਂ ਪਿਓ, ਅਸੀਂ ਕਹਿਣਾ ਹੀ ਨਹੀਂ ਮੰਨ ਰਹੇ, ਉੱਦਾਂ ਚੱਲੇ ਨਹੀਂ ਰਹੇ, ਦਿਖਾਵਾ ਸਾਡਾ ਜ਼ਿਆਦੇ ਆ ਪਰ ਉੱਦਾਂ ਚੱਲ ਨਹੀਂ ਰਹੇ। ਉਹ ਜਦੋਂ ਆਉਂਦਾ ਫਿਰ ਉਹ ਵਿਆਹ ਕੇ ਲੈ ਕੇ ਸੁਰਤੀ ਨੂੰ ਆਹ ਨੌ ਦਰਾਂ ਦੇ ਵਿੱਚੋਂ ਫਿਰ ਉਸ ਘਰ ਵਿੱਚ ਲੈ ਜਾਂਦਾ ਜਿੱਥੇ ਸਹੁਰਾ ਘਰ ਹੈ, ਜਿੱਥੇ ਆਨੰਦ ਹੀ ਆਨੰਦ ਗੁਰਮੁਖੋ।
ਲੈ ਜਾਂਦਾ।
ਉਹ ਆਨੰਦ ਨੂੰ ਆਨੰਦ ਹੀ ਆਨੰਦ, ਹੁਣ ਕੀ ਕਹੀਏ, ਉਹ ਗੁਰੂ ਅਮਰਦਾਸ ਮਹਾਰਾਜ ਕਹਿ ਰਹੇ ਆ, ਆਨੰਦ ਪਿਆ ਮੇਰੀ ਮਾਂ ਏ ਸਤਿਗੁਰੂ ਮੈਂ ਪਾਇਆ। ਜਿਹੜਾ ਕਹਿੰਦਾ ਕਿ ਰੱਬ ਨਹੀਂ ਦੇਖਿਆ ਜਾ ਸਕਦਾ, ਅਸੀਂ ਕਹਿੰਦੇ ਹਾਂ ਰੱਬ ਨੂੰ ਦੇਖ ਸਕਦੇ ਹਾਂ, ਮਿਲ ਸਕਦੇ ਹਾਂ।
ਸਤਿਗੁਰੂ ਮੈਂ ਪਾਇਆ। ਹੂੰ। ਦੇਖ ਸਕਦੇ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹਨਾਂ ਦਾ ਹਵਾਲਾ ਲੈ ਕੇ ਕਹਿੰਦੇ ਕਿ ਹਾਂਜੀ ਮਿਲ ਸਕਦੇ ਹਾਂ, ਪਾਇਆ। ਛਪਾਉਣ ਵਾਲੀ ਗੱਲ ਕਿਹੜੀ ਹੈ ਇਹਦੇ ਵਿੱਚ? ਉਹ ਵੀ ਦੋ ਕੁ ਪੰਕਤੀਆਂ ਪੜ੍ਹ ਲੈਂਦੇ, ਜਿਨ ਹਰ ਪਾਇਓ ਤਿਨੇ ਛਪਾਇਓ। ਉਹਨਾਂ ਨੇ ਅੱਗੇ ਅਗਲੀਆਂ ਪਿਛਲੀਆਂ ਪੰਕਤਾਂ ਨੇ, ਭਗਤ ਨਾਮਦੇਵ ਜੀ ਪੰਡਤਾਂ ਦੇ ਨਾਲ ਵਿਚਾਰ ਹੋਈ ਏ। ਭਗਤ ਜੀ ਕਹਿੰਦੇ ਪਾ ਲਿਆ, ਉਹ ਕਹਿੰਦੇ ਨਹੀਂ ਇਹ ਇਹ ਤਾਂ ਗੱਲਾਂ ਕੋਈ ਕਰਦਾ ਨਹੀਂ ਜਿਹੜਾ ਪਾ ਲੈਂਦਾ। ਉਹ ਫਿਰ ਭਗਤ ਜੀ ਪੂਰੀ ਉਹਨਾਂ ਨੂੰ ਉਹਨਾਂ ਨੂੰ ਜਦੋਂ ਵਿਚਾਰ ਗੋਸ਼ਟ ਕਹਿੰਦੇ ਕੋਈ ਬੋਲੇ ਨਿਰਭਾ, ਕੋਈ ਬੋਲੇ, ਕੋਈ ਕਹਿੰਦਾ ਨੇੜੇ ਰੱਬ, ਕੋਈ ਕਹਿੰਦੇ ਦੂਰ ਆ। ਜਲ ਕੀ ਮਛਲੀ ਚਰੇ ਖਜੂਰ, ਕਿ ਤੁਸੀਂ ਤਾਂ ਇੱਦਾਂ ਰੱਬ ਨੂੰ ਬਣਾ ਦਿੱਤਾ ਕਿ ਜਲ ਦੀ ਮਛਲੀ ਖਜੂਰ ਤੇ ਚੜ੍ਹ ਗਈ, ਹਨਾ।
ਹਜ਼ੂਰ ਤੱਕ ਜਾਣਾ।
ਜਲ ਕੀ ਮਛਲੀ ਚਰੇ ਕੋਈ ਕਾਹੇ ਰੇ ਬਕਵਾਦ ਲਾਇਓ, ਜਿਨ ਹਰ ਪਾਇਓ ਤਿਨੇ ਛਪਾਇਓ। ਕਹਿੰਦੇ ਕਿਉਂ ਤੁਸੀਂ ਬਕਵਾਸ ਕਰਦੇ ਹੋ, ਕਿਉਂ ਵਾਦ ਵਿਵਾਦ ਕਰਦੇ ਹੋ, ਕਿ ਕੌਣ ਕਹਿੰਦਾ ਛਪਾ ਲੈਂਦਾ ਹੈ। ਮਤਲਬ ਕਿ ਪੰਡਤ ਹੋਏ ਕੇ ਵੇਦ ਮਖਾਨੇ, ਤੁਸੀਂ ਸਿਰਫ ਵੇਦਾਂ ਦਾ ਰਟਨ ਕੀਤਾ ਹੈ, ਉਹਨੂੰ ਪੜ੍ਹਿਆ ਏ, ਪਰ ਅਸੀਂ ਪੜ੍ਹਿਆ ਨਹੀਂ ਹੈਗਾ, ਉਹਨੂੰ ਕਮਾਇਆ ਹੈ ਜੀਵਨ ਵਿੱਚ। ਅਸੀਂ ਅਪਣਾਇਆ ਉਸ ਚੀਜ਼ ਨੂੰ, ਜਦੋਂ ਅਪਣਾਇਆ ਤੇ ਉਹ ਪ੍ਰਗਟ ਹੋ ਗਿਆ।
ਹੂੰ।
ਕਿਉਂਕਿ ਤੁਸੀਂ ਪੜ੍ਹ ਰਹੇ ਹੋ, ਕਿਉਂਕਿ ਉਦੋਂ ਵੀ ਵੇਦਾਂ ਦਾ ਜਾਪ ਚੱਲਦਾ, ਵੇਦਾਂ ਮੈਂ ਨਾਮ ਉੱਤਮ ਸੋ ਸੁਣੇ ਨਾਹੀ ਫਿਰੇ ਜਿਉਂ ਬੇਤਾਲਿਆ। ਕਹਿੰਦੇ ਜੀਵ ਉਦੋਂ ਵੀ ਬੇਤਾਲਿਆਂ ਦੀ ਤਰ੍ਹਾਂ ਫਿਰ ਰਿਹਾ ਸੀ ਕਿ ਉਹ ਸਿਰਫ ਵੇਦਾਂ ਦਾ ਰਟਨ ਕਰ ਰਿਹਾ ਸੀਗਾ। ਇਹ ਕਮਾਉਣ ਦਾ ਵਿਸ਼ਾ, ਜਦੋਂ ਕਮਾਇਆ ਮੂਰਖ ਨਾਮਦੇਵ ਰਾਮੈ ਜਾਣੈ। ਕਹਿੰਦੇ ਮੂਰਖ, ਜਿਹਨੂੰ ਤੁਸੀਂ ਮੂਰਖ ਕਹਿੰਦੇ ਆ ਨਾ, ਉਹਨੇ ਜਾਣ ਲਿਆ, ਹੱਥ ਕੱਢ ਕੇ ਕਹਿੰਦੇ ਆ।
ਹੂੰ।
ਤੇ ਧੰਨ ਗੁਰੂ ਅਮਰਦਾਸ ਮਹਾਰਾਜ ਵੀ ਕਹਿੰਦੇ ਆ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਸਤਿਗੁਰੂ ਮੈਂ ਪਾਇਆ।
ਉਹ ਕਹਿੰਦੇ ਮੈਂ ਵੀ ਪਾਇਆ। ਇੱਥੇ ਕਿੱਥੇ ਕਿਹਾ ਚੌਦਾਂ ਸੌ ਤੀਹ, ਫਿਰ ਲਕੋਏ ਲੈਂਦੇ, ਫਿਰ ਜ਼ਰੂਰੀ ਲਿਖਣਾ ਸੀਗਾ ਇੰਨਾ ਕੁਝ। ਜੇ ਬਾਕੀ ਕਿਸੇ ਦੇ ਮਨ 'ਚ ਸ਼ੰਕਾ ਉਹ ਆ ਜਾਓ, ਬੈਠ ਕੇ ਲਾਈਏ ਚੌਂਕੜਾ, ਕਰੀਏ ਅਭਿਆਸ। ਜੇ ਮਨ ਕਿਸੇ ਸ਼ੰਕਾ ਹੈ ਗੁਰੂ ਪ੍ਰਤੀ ਤੇ ਆ ਜਾਓ, ਖੁੱਲ੍ਹਾ ਸੱਦਾ ਹੈ, ਆ ਕੇ ਬੈਠੋ, ਕਰੀਏ ਅਭਿਆਸ, ਮਾਰੀਏ ਉੱਦਾਂ ਬਾਜਾ ਜਿੱਦਾਂ ਵਾਹਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਨੇ, ਉੱਦਾਂ ਆਵਾਜ਼ ਮਾਰਨੀ ਪੈਣੀ ਹੈ।